ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੀਐਮ ਭਗਵੰਤ ਮਾਨ ਦੀ ਮਾਤਾ ਨੇ ਕਿਸਾਨਾਂ ਤੋਂ ਮਾਫੀ ਕਿਉਂ ਮੰਗੀ ਹੈ, ਬਹੁਤ ਵੱਡੀ ਖਬਰ ਤੁਹਾਡੇ ਸਾਹਮਣੇ ਧਰਨ ਜਾ ਰਿਹਾ ਹਾਂ। ਪੰਜਾਬ ਦੇ ਮੁੱਖ ਮੰਤਰੀ ਦੀ ਇੱਕ ਬਹੁਤ ਵੱਡੀ ਗਲਤੀ ਦੀ ਵਜ੍ਹਾ ਦੇ ਨਾਲ ਜੋ ਕੁਝ ਤੁਸੀਂ ਦੇਖਣ ਜਾ ਰਹੇ ਹੋ, ਪੂਰੀ ਹੈਰਤ ਦੇ ਵਿੱਚ ਪੈ ਜਾਓਗੇ। ਅੱਜ ਪਹਿਲੀ ਵਾਰ ਐਸੀ ਖਬਰ ਦੇਖਣ ਜਾ ਰਹੇ ਹੋ, ਜਿਹੜਾ ਕਿ ਭਗਵੰਤ ਮਾਨ ਇੱਕ ਮੀਟਿੰਗ ਛੱਡ ਕੇ ਭੱਜੇ ਸੀ, ਉਹ ਤਾਂ ਸਾਰਿਆਂ ਨੂੰ ਹੀ ਪਤਾ ਹੈ। ਪੰਜਾਬ ਭਰ ਦੇ ਵਿੱਚ ਇਹ ਬਹੁਤ ਯਾਨੀ ਇੱਕ ਚਰਚਾ ਦੇ ਵਿੱਚ ਗੱਲ ਰਹੀ ਹੈ ਕਿ ਸੀਐਮ ਮਾਨ ਕਿਸਾਨਾਂ ਦੀ ਮੀਟਿੰਗ ਛੱਡ ਕੇ ਭੱਜੇ ਸੀ ਔਰ ਆਪਣਾ ਮੀਡੀਆ ਦੇ ਵਿੱਚ ਉਹਨਾਂ ਨੇ ਇੱਕ ਬਿਆਨ ਵੀ ਦੇ ਦਿੱਤਾ ਸੀ ਕਿ ਮੈਂ ਕਿਸਾਨਾਂ ਦੀ ਮੀਟਿੰਗ ਛੱਡ ਕੇ ਭੱਜਿਆ, ਯਾਨੀ ਮੈਂ ਨਹੀਂ ਕਰਨਾ ਚਾਹੁੰਦਾ ਸੀ। ਔਰ ਦੂਸਰੇ ਪਾਸੇ ਭਗਵੰਤ ਮਾਨ ਦੀ ਮਾਂ ਨੇ ਮਾਫੀ ਮੰਗ ਲਈ ਹੈ ਕਿਸਾਨਾਂ ਤੋਂ। ਕਿਉਂ ਮੰਗ ਲਈ ਹੈ? ਦਰਅਸਲ ਇਹ ਬਹੁਤ ਵੱਡਾ ਸਵਾਲ ਹੈ, ਹਰ ਬੰਦੇ ਦੇ ਜ਼ਿਹਨ ਦੇ ਵਿੱਚ ਇਹੀ ਸਵਾਲ ਹੈ ਕਿ ਮਾਫੀ ਮੰਗੀ ਕਿਉਂ ਹੈ, ਯਾਨੀ ਭਗਵੰਤ ਮਾਨ ਦੀ ਗਲਤੀ ਦੀ ਵਜ੍ਹਾ ਦੇ ਨਾਲ ਮੰਗੀ ਹੈ ਜਾਂ ਫਿਰ ਮਾਮਲਾ ਕੁਝ ਹੋਰ ਹੈ। ਇਹਦਾ ਵੀਡੀਓ ਤੁਹਾਡੇ ਸਾਹਮਣੇ ਸੁਣਾਉਣ ਜਾ ਰਿਹਾ, ਕਿਉਂਕਿ ਸਬੂਤ ਮੇਰੇ ਹੱਥ ਦੇ ਵਿੱਚ ਹੈ, ਜਿਹੜਾ ਕਿ ਹੈਰਤ ਦੇ ਵਿੱਚ ਪੈ ਜਾਓਗੇ ਤੁਸੀਂ ਸਾਰੇ ਕਿ ਪੰਜਾਬ ਦੀ ਇੱਕੋ ਮਾਂ, ਜਿਹੜੀ ਕਿ ਇੱਕ ਬਹੁਤ ਵੱਡੇ ਸਿੰਘਾਸਨ ਤੇ ਬੈਠਾ ਮੁੱਖ ਮੰਤਰੀ ਭਗਵੰਤ ਮਾਨ, ਉਹਦੀ ਮਾਤਾ ਨੇ ਕਿਸਾਨਾਂ ਤੋਂ ਮਾਫੀ ਮੰਗ ਲਈ ਹੈ। ਔਰ ਕਿਉਂ ਮੰਗ ਲਈ ਹੈ? ਇੱਕ ਤਾਂ ਵਜ੍ਹਾ ਇਹ ਹੈ, ਦੂਜੀ ਵਜ੍ਹਾ ਇਹ ਹੈ, ਗੁੰਮਰਾਹ ਕੌਣ ਹੋ ਰਿਹਾ ਇਹਦੇ ਵਿੱਚ? ਕੋਈ ਗੁੰਮਰਾਹ ਵੀ ਹੋ ਰਿਹਾ, ਇਹ ਵੀ ਦਰਅਸਲ ਜਾਣ ਲੈਣਾ ਪੰਜਾਬ ਦੇ ਲੋਕਾਂ ਨੂੰ ਬੇਹੱਦ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਖਬਰ ਬਹੁਤ ਵੱਡੀ ਹੈ, ਤਾਂ ਸਾਰਿਆਂ ਨੂੰ ਪਹਿਲਾਂ ਇਹ ਧਿਆਨ ਦੇ ਨਾਲ ਸੁਣਨੀ ਹੈ। ਮੇਰੀ ਬੇਨਤੀ ਹੈ, ਪਹਿਲਾਂ ਇਹ ਖਬਰ ਪੂਰੀ ਧਿਆਨ ਦੇ ਨਾਲ ਸੁਣਨੀ ਹੈ। ਉਸ ਤੋਂ ਬਾਅਦ ਚਾਹੇ ਕੋਈ ਸੀਐਮ ਮਾਨ ਦੇ ਨਾਲ ਨਿੱਜੀ ਦੋਸਤੀ ਰੱਖਦਾ, ਚਾਹੇ ਕੋਈ ਦੁਸ਼ਮਣੀ ਰੱਖਦਾ, ਮੈਂ ਕਹਿੰਦਾ ਇਸ ਖਬਰ ਨੂੰ ਸ਼ੇਅਰ ਕੀਤਾ ਜਾਵੇ ਤਾਂ ਕਿ ਪੂਰੇ ਪੰਜਾਬ ਭਰ ਦੇ ਵਿੱਚ ਇਸ ਗੱਲ ਦਾ ਖੁਲਾਸਾ ਹੋਵੇ ਕਿ ਆਖਿਰ ਇਹ ਮਾਫੀ ਦਾ ਮਾਮਲਾ ਕੀ ਹੈ, ਪੂਰੀ ਗੱਲ ਕੀ ਹੈ ਇਹ। ਸੁਣੋ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ। ਸੁਣੋ।
ਭਗਵੰਤ ਮਾਨ ਤੋਂ ਹੋਈ ਗਲਤੀ ਤੋਂ ਬਾਅਦ ਲਾਈਵ ਆਈ ਭਗਵੰਤ ਮਾਨ ਦੀ ਮਾਤਾ ਨੇ ਮੰਗੀ ਕਿਸਾਨਾਂ ਤੋਂ ਮੁਆਫੀ ਤੇ ਕਹਿ ਦਿੱਤੀਆਂ ਐਸੀਆਂ ਗੱਲਾਂ ਜਿਸ ਨੂੰ ਸੁਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਭਗਵੰਤ ਮਾਨ ਉਸ ਦੇ ਸੀਐਮ ਦਫ਼ਤਰ ਦੇ ਬਾਹਰ ਵੀ ਕਿਸਾਨ ਜਥੇਬੰਦੀਆਂ ਨੇ ਕਿੰਨਾ ਚਿਰ ਧਰਨਾ ਲਾਈ ਰੱਖਿਆ ਐਮਐਸਪੀ ਨੂੰ ਲੈ ਕੇ ਅਤੇ ਹੋਰ ਕਿਸਾਨਾਂ ਦੀਆਂ ਜੋ ਮੰਗਾਂ ਸੀ ਉਹਨਾਂ ਨੂੰ ਲੈ ਕੇ। ਤੇ ਉਸ ਤੋਂ ਬਾਅਦ ਭਗਵੰਤ ਮਾਨ ਨੇ ਆਪਣੇ ਚੱਲਦੇ ਸਟੇਜ ਦੇ ਉੱਪਰ ਉਹਨਾਂ ਨੂੰ ਇਗਨੋਰ ਵੀ ਕਰ ਦਿੱਤਾ ਸੀ। ਤੇ ਉਸ ਤੋਂ ਬਾਅਦ ਹੁਣ ਭਗਵੰਤ ਮਾਨ ਦੀ ਮਾਤਾ ਜੋ ਕਿ ਕਿਸਾਨਾਂ ਦੇ ਕੋਲ ਪਹੁੰਚੇ ਤੇ ਉਹਨਾਂ ਨੇ ਮੁਆਫੀ ਮੰਗੀ ਤੇ ਐਸੀਆਂ ਗੱਲਾਂ ਕਹੀਆਂ ਕਿ ਜਿਸ ਨੂੰ ਸੁਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼।
ਤਾਂ ਸੁਣ ਲਿਆ ਪੰਜਾਬ ਵਾਲਿਓ, ਮਾਫੀ ਮੰਗਣ ਦਾ ਜਿਹੜਾ ਵੀਡੀਓ ਆ, ਇਹ ਬੇਹੱਦ ਜ਼ਿਆਦਾ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ। ਪੰਜਾਬ ਦੇ ਵਿੱਚ ਨਹੀਂ ਬਲਕਿ ਮੁਲਕਾਂ ਤੱਕ ਇਸ ਚੈਨਲ ਨੂੰ ਵੀ ਦੇਖਿਆ ਜਾ ਰਿਹਾ।
ਔਰ ਹੁਣ ਇਸ ਚੈਨਲ ਤੇ ਜਿਹੜੀ ਵੀਡੀਓ ਪਈ ਹੈ, ਇਹਨੂੰ ਜਰਾ ਗੌਰ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਸੁਣਨਾ ਜ਼ਰੂਰੀ ਹੈ, ਕਿਉਂਕਿ ਗੱਲ ਜਦੋਂ ਸਾਡੇ ਪੰਜਾਬ ਦੇ ਨਾਲ ਪੁੱਠੀ ਸਿੱਧੀ ਜੁੜਦੀ ਹੈ ਤਾਂ ਫਿਰ ਇਹਨੂੰ ਮੈਂ ਐਕਸਪੋਜ਼ ਵੀ ਕਰਦਾ ਹੁੰਨਾ ਤੇ ਇਹਨਾਂ ਦੇ ਖੁਲਾਸੇ ਵੀ ਅਕਸਰ ਮੈਂ ਕਰਦਾ ਰਹਿੰਦਾ। ਤਾਂ ਧਿਆਨ ਦੇ ਨਾਲ ਸੁਣਨ ਦੀ ਲੋੜ ਹੈ। ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਦੇ ਉੱਤੇ ਬਹੁਤ ਜ਼ਿਆਦਾ ਗੰਭੀਰਤਾ ਦੇ ਨਾਲ ਚਰਚਾ ਕਰਨੀ ਹੈ, ਜਿਹੜੀ ਕਿ ਬੜੀ ਅਹਿਮ ਹੈ। ਚੈਨਲ ਦਾ ਨਾਮ ਹੈ ਨਿਰਭਉ ਪੰਜਾਬ। ਨਿਰਭਉ ਪੰਜਾਬ ਚੈਨਲ ਦਾ ਨਾਮ ਹੈ। ਇਹ ਚੈਨਲ ਹੈ ਨਿਰਭਉ ਪੰਜਾਬ। ਇਹ ਚੈਨਲ ਦਾ ਖੁਲਾਸਾ Amritpal Singh ਦੇ ਕਈ ਮੁੱਦਿਆਂ ਪ੍ਰਤੀ ਵੀ ਕਰ ਚੁੱਕਿਆ ਮੈਂ। Amritpal Singh ਨੂੰ ਕਦੇ ਇਹ ਚੈਨਲ ਮਾਰ ਦਿੰਦਾ, ਕਦੇ Amritpal Singh ਦਾ ਕੋਈ ਹੋਰ ਕੁਝ ਕਰ ਦਿੰਦੇ ਨੇ, ਯਾਨੀ ਅਲੱਗ-ਅਲੱਗ ਵਿਸ਼ਿਆਂ ਦੇ ਉੱਤੇ ਚੈਨਲ ਫਰਾਡ ਕਰ ਰਿਹਾ ਹੈ। ਮੈਂ ਸ਼ੁਰੂਆਤੀ ਦੇ ਵਿੱਚ ਕਿਹਾ ਸੀ ਕਿ ਭਾਈ ਜਿਹੜਾ ਕਿ ਕੋਈ ਗੁੰਮਰਾਹ ਹੋ ਰਿਹਾ, ਕੌਣ ਹੋ ਰਿਹਾ? ਪੰਜਾਬ ਦੇ ਲੋਕ ਹੋ ਰਹੇ ਨੇ। ਇਹਨੇ ਕਿਹਾ ਕਿ ਭਗਵੰਤ ਮਾਨ ਦੀ ਮਾਂ ਨੇ ਮਾਫੀ ਮੰਗ ਲਈ ਹੈ। ਕੋਈ ਮੁਆਫੀ ਨਹੀਂ ਮੰਗੀ, ਝੂਠੀ ਵੀਡੀਓ ਨੂੰ ਯਾਨੀ ਵਾਇਰਲ ਕੀਤਾ ਜਾ ਰਿਹਾ। ਔਰ ਪੰਜਾਬ ਦੇ ਲੋਕਾਂ ਨੂੰ ਇਹ ਮੇਰਾ ਪਹਿਲਾਂ ਵੀ ਵਾਅਦਾ ਰਿਹਾ ਸਾਡੇ ਪੰਜਾਬੀਆਂ ਦੇ ਨਾਲ ਕਿ ਮੈਂ ਤੁਹਾਨੂੰ ਜੇਕਰ ਮੇਰੇ ਸਾਹਮਣੇ ਐਸੇ ਚੈਨਲ ਆਉਂਦੇ ਨੇ, ਕੋਈ ਵੀ ਯਾਨੀ ਫਰਾਡ ਕਰਦਾ ਪੰਜਾਬ ਦੇ ਪ੍ਰਤੀ, ਤਾਂ ਅਸੀਂ ਉਹਨੂੰ ਤੁਹਾਡੇ ਸਾਹਮਣੇ ਧਰਾਂਗੇ, ਹਨੇਰੇ ਦੇ ਵਿੱਚ ਨਹੀਂ ਰਹਿਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ। ਇਸ ਕਰਕੇ ਇਸ ਪੰਜਾਬ ਦੇ ਚੈਨਲ ਦੇ ਉੱਤੇ ਐਕਸ਼ਨ ਹੋਣਾ ਚਾਹੀਦਾ, ਕਿਉਂਕਿ ਨਿਰਭਉ ਪੰਜਾਬ ਜਿਹੜਾ ਚੈਨਲ ਹੈ, ਇਹਦੇ ਉੱਤੇ ਇਕੱਲਾ ਸੀਐਮ ਮਾਨ ਦੀ ਮਾਤਾ ਨੂੰ ਲੈ ਕੇ ਨਹੀਂ, ਬਲਕਿ ਬਹੁਤ ਵੱਡੇ ਵੱਡੇ ਏਜੰਡੇ ਚਲਾਏ ਜਾਂਦੇ ਨੇ। Amritpal Singh ਦੇ ਖਿਲਾਫ ਏਜੰਡਾ ਚੱਲਦਾ ਕਿ Amritpal Singh ਨਹੀਂ ਰਹੇ ਦੁਨੀਆ ਦੇ ਵਿੱਚ, ਔਰ ਦੂਜੇ ਪਾਸੇ ਇੱਕ ਹੁਣ ਪਾਸਟਰ ਦੀ ਵੀਡੀਓ ਵਾਇਰਲ ਹੋ ਰਹੀ ਹੈ, ਉਹਨੂੰ ਵੀ ਅਨਾਪ ਸ਼ਨਾਪ ਸ਼ਬਦਾਂ ਦੇ ਨਾਲ ਪਰੋਸਿਆ ਜਾ ਰਿਹਾ। ਯਾਨੀ ਖਬਰ ਜਿਹੜੀ ਹੈਗੀ ਉਹ ਤੁਸੀਂ ਦੇ ਸਕਦੇ ਹੋ, ਤੁਹਾਨੂੰ ਅਧਿਕਾਰ ਹੈ ਲੀਗਲ ਤੌਰ ਤੇ, ਯਾਨੀ ਇੱਕ ਦਲੀਲਾਂ ਦੇ ਆਧਾਰ ਦੇ ਉੱਤੇ। ਔਰ ਤੁਸੀਂ ਜਦੋਂ ਕਿਸੇ ਦੇ ਨਾਲ ਬਹੁਤ ਵੱਡੇ ਪੱਧਰ ਤੇ ਯਾਨੀ ਇੱਕ ਫਰਾਡ ਚਲਾ ਦਿੰਦੇ ਹੋ, ਤਾਂ ਜਨਤਾ ਦੇ ਉੱਤੇ ਇਸ ਦਾ ਬਹੁਤ ਵੱਡਾ ਅਸਰ ਹੁੰਦਾ ਕਿ ਪੰਜਾਬ ਦੀ ਜਨਤਾ ਗੁੰਮਰਾਹ ਹੋ ਰਹੀ ਹੈ, ਪੰਜਾਬ ਦੀ ਜਨਤਾ ਦੇ ਨਾਲ ਖਿਲਵਾੜ ਹੋ ਰਿਹਾ ਹੈ, ਵੱਡੇ ਪੱਧਰ ਤੇ ਹੋ ਰਿਹਾ ਹੈ। ਤੇ ਮੁੱਖ ਮੰਤਰੀ, ਜਿਹੜੇ ਚੈਨਲ ਸਹੀ ਯਾਨੀ ਤੁਹਾਨੂੰ ਖਬਰ ਦਿੰਦੇ ਨੇ ਜਾਂ ਤੁਹਾਡੇ ਤੱਕ ਸੱਚ ਬੋਲਦੇ ਨੇ, ਉਹਨਾਂ ਚੈਨਲਾਂ ਨੂੰ ਵੀ ਬੰਦ ਕੀਤਾ ਜਾਂਦਾ ਤੇ ਉਹਨਾਂ ਉੱਤੇ ਕਾਰਵਾਈ ਵੀ ਕੀਤੀ ਜਾਂਦੀ ਹੈ। ਔਰ ਹੁਣ ਜਿਹੜੇ ਚੈਨਲ ਇਸ ਤਰ੍ਹਾਂ ਦੀਆਂ ਗੱਲਾਂ ਪਰੋਸਦੇ ਨੇ ਜਿਹੜੀਆਂ ਸਿੱਧਾ ਮੁੱਖ ਮੰਤਰੀ ਦੀ ਮਾਂ ਤੇ ਜਾ ਕੇ ਲੱਗਦੀ ਹੈ ਗੱਲ, ਤਾਂ ਇਹਨਾਂ ਚੈਨਲਾਂ ਤੇ ਕਿਉਂ ਨਹੀਂ ਧਿਆਨ ਪੰਜਾਬ ਦੀ ਸਰਕਾਰ ਦਾ? ਔਰ ਪੰਜਾਬ ਦੇ ਲੋਕਾਂ ਨੂੰ ਵੀ ਇਹਦੇ ਵਿੱਚ ਬਹੁਤ ਵੱਡੀ ਠੇਸ ਲੱਗਦੀ ਹੈ ਜਦੋਂ ਪੰਜਾਬ ਦੇ ਲੋਕਾਂ ਨੂੰ ਯਾਨੀ ਗੱਪ ਛੜੱਪ ਮਾਰ ਕੇ ਖਬਰ ਪਰੋਸੀ ਜਾਂਦੀ ਹੈ। ਬਹੁਤੇ ਸਾਥੀ ਸਾਡੇ ਐਸੇ ਹੁੰਦੇ ਜਿਨ੍ਹਾਂ ਨੂੰ ਇਹਨਾਂ ਗੱਲਾਂ ਦੀ ਨੌਲੇਜ ਨਹੀਂ ਹੁੰਦੀ, ਉਹ ਲੋਕ ਇਹਨਾਂ ਉੱਤੇ ਯਕੀਨ ਵੀ ਕਰ ਲੈਂਦੇ ਨੇ ਕਿ ਹਾਂ, ਇਹ ਗੱਲ ਸੱਚ ਹੋ ਸਕਦੀ ਹੈ।
ਤਾਂ ਪੰਜਾਬੀਆਂ ਨੂੰ ਖਾਸ ਕਰਕੇ ਅਪੀਲ ਹੈ ਕਿ ਜਿੰਨੇ ਵੀ ਐਸੇ ਚੈਨਲ ਆਉਂਦੇ ਨੇ, ਇੱਕ ਤਾਂ ਜੇਕਰ ਤੁਹਾਡੇ ਸਾਹਮਣੇ ਆਉਂਦੇ ਨੇ, ਤੁਹਾਨੂੰ ਇੱਕ ਵਾਰ ਉਹਦਾ ਪਤਾ ਲੱਗ ਜਾਂਦਾ, ਤਾਂ ਜੇਕਰ ਤੁਸੀਂ ਉਹਨਾਂ ਚੈਨਲਾਂ ਤੇ ਜਾਂਦੇ ਹੋ ਤਾਂ ਉਹਨਾਂ ਨੂੰ ਬਿਲਕੁਲ ਯਾਨੀ ਅਨਸਬਸਕ੍ਰਾਈਬ ਕਰੋ, ਤਾਂ ਕਿ ਪੰਜਾਬ ਦੇ ਵਿੱਚ ਹੋਣ ਵਾਲਾ ਵੱਡਾ ਖਿਲਵਾੜ, ਦੇਖੋ ਖਬਰ ਚਾਹੇ ਕਿਸੇ ਦੇ ਨਾਲ ਜੁੜਦੀ ਹੈ, ਉਹਨੂੰ ਸੱਚ ਦਿਖਾਉਣਾ ਸਾਡਾ ਕੰਮ ਹੈ। ਇਸ ਕਰਕੇ ਮੈਂ ਪੰਜਾਬ ਦੇ ਲੋਕਾਂ ਨਾਲ ਪਹਿਲਾਂ ਵੀ ਵਾਅਦਾ ਕੀਤਾ ਕਿ ਪੰਜਾਬ ਦੇ ਪ੍ਰਤੀ ਕੋਈ ਵੀ ਗੱਲ ਅਸੀਂ ਤੁਹਾਡੇ ਨਾਲ ਖਿਲਵਾੜ ਨਹੀਂ ਹੋਣ ਦੇਵਾਂਗੇ ਜੇਕਰ ਸਾਡੇ ਸਾਹਮਣੇ ਆਉਂਦਾ। ਔਰ ਦੂਜੇ ਪਾਸੇ ਰਹਿ ਗਈ ਭਗਵੰਤ ਮਾਨ ਦੀ ਗੱਲ। ਸੀਐਮ ਮਾਨ ਨੇ ਕਿਸਾਨਾਂ ਦੇ ਨਾਲ ਪਹਿਲਾਂ ਸ਼ੁਰੂ ਤੋਂ ਹੀ ਯਾਨੀ ਇੱਕ ਵਖਰੇਵਾਂ ਰੱਖਿਆ, ਸਾਡੀ ਕੌਮ ਦੇ ਪ੍ਰਤੀ ਵਖਰੇਵਾਂ ਰੱਖਿਆ, ਸਾਡੇ ਲੋਕਾਂ ਦੇ ਪ੍ਰਤੀ ਵਖਰੇਵਾਂ ਰੱਖਿਆ। ਇਸ ਕਰਕੇ ਤਾਂ ਪੰਜਾਬ ਦੇ ਲੋਕ ਅੱਧੇ ਚਿੱਟੇ ਦੀ ਭੇਟ ਚੜ੍ਹ ਚੁੱਕੇ ਨੇ, ਕਿਉਂਕਿ ਇੱਕ ਪਾਸੇ ਸਰਕਾਰ ਸਾਡੇ ਪੰਜਾਬ ਦੇ ਅੰਦਰ ਗੋਡੇ ਟੇਕ ਕੇ ਯਾਨੀ ਲੋਕਾਂ ਦੇ ਮੂਹਰੇ ਹੱਥ ਬੰਨ੍ਹ ਕੇ ਪੰਜਾਬ ਦੇ ਅੰਦਰ ਸਰਕਾਰ ਬਣਦੀ ਹੈ, ਔਰ ਉਸ ਤੋਂ ਬਾਅਦ ਪੰਜਾਬ ਦੀ ਉਹ ਕਹਾਣੀ ਸ਼ੁਰੂ ਹੁੰਦੀ ਹੈ ਕਿ ਜਿਹਨੂੰ ਅੱਜ ਸਾਡੇ ਪੰਜਾਬ ਦੇ ਲੋਕ ਹਰ ਵਕਤ ਕੋਸ ਰਹੇ ਨੇ, ਹਰ ਮਾਂ ਰੋ ਰਹੀ ਹੈ। ਪੰਜਾਬ ਦੇ ਅੰਦਰ ਉਹਨਾਂ ਲੋਕਾਂ ਨੂੰ ਨਹੀਂ ਫੜਿਆ ਜਾ ਰਿਹਾ ਜਿਹੜੇ ਧੜਾ ਧੜ ਤੁਹਾਡੇ ਸਾਹਮਣੇ ਹੁਣ ਲੋਕਾਂ ਨੂੰ ਮਾਰ ਰਹੇ ਨੇ। ਅੱਜ ਲੰਗਰ ਹਾਲ ਦੇ ਲੰਗਰ ਚੱਲ ਰਿਹਾ ਸੀ, ਉਹਦੇ ਵਿੱਚ ਕਿਵੇਂ ਨੌਜਵਾਨ ਨੂੰ ਮਾਰਿਆ ਗਿਆ, ਉਹ ਵੀ ਤੁਹਾਨੂੰ ਪਤਾ, ਪੰਜਾਬ ਦੇ ਵਿੱਚ ਇਹ ਵਾਇਰਲ ਹੋ ਰਹੀ ਹੈ ਖਬਰ। ਔਰ ਦੂਜੇ ਪਾਸੇ ਜਿਹੜੇ ਲੋਕ ਮਾੜਾ ਮੋਟਾ ਯਾਨੀ ਕਿਸੇ ਦਾ ਦੋਸ਼ ਹੁੰਦਾ ਤਾਂ ਉਹਨਾਂ ਦੇ ਘਰ ਵੀ ਢਾਏ ਜਾਂਦੇ ਨੇ, ਬਹੁਤ ਸਾਰਾ ਯਾਨੀ ਉਹਨਾਂ ਦੇ ਉੱਤੇ ਤਸ਼ੱਦਦ ਕੀਤਾ ਜਾਂਦਾ। ਹੁਣ ਪੰਜਾਬੀਆਂ ਨੂੰ ਇੱਕ ਖਾਸ ਅਪੀਲ ਸਾਡੇ ਬੰਨੀਓਂ ਯਾਨੀ ਮੇਰੇ ਬੰਨੀਓਂ ਵੀ ਹੈ ਕਿ ਜਿੰਨੇ ਵੀ ਤੁਸੀਂ ਪੰਜਾਬੀ ਸਾਡੇ ਭੈਣ ਭਰਾ ਦੇਖਦੇ ਆ ਚੈਨਲ ਨੂੰ, ਔਰ ਇੱਕ ਗੱਲ ਮੈਂ ਤੁਹਾਨੂੰ ਕਹਿਣੀ ਚਾਹੂੰਗਾ ਕਿ ਆਪਣਾ ਯੋਗਦਾਨ ਜ਼ਰੂਰ ਦਿਆ ਕਰੋ ਮੇਰਾ ਵੀਰ ਇਸ ਵੀਡੀਓ ਨੂੰ। ਜੇਕਰ ਤੁਸੀਂ ਸ਼ੇਅਰ ਕਰਦੇ ਹੋ ਤਾਂ ਬਹੁਤ ਸਾਰੇ ਸਾਥੀਆਂ ਤੱਕ, ਸਾਡੇ ਕਿਸਾਨਾਂ ਭਰਾਵਾਂ ਤੱਕ ਜਾਂ ਸਾਡੇ ਹੋਰ ਨੌਜਵਾਨਾਂ ਤੱਕ ਇਹ ਗੱਲ ਜਾਊਗੀ ਔਰ ਇਸ ਬਾਰੇ ਸੱਚ ਪਤਾ ਲੱਗੂਗਾ ਕਿ ਗੱਲ ਹੈ ਕੀ ਹੈ ਮਾਮਲਾ। ਔਰ ਦੂਸਰੀ ਗੱਲ ਉਹ ਚੈਨਲਾਂ ਦੀ, ਇਹਨਾਂ ਦੇ ਉੱਤੇ ਐਕਸ਼ਨ ਲੈਣਾ ਜ਼ਰੂਰੀ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।